ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਅਤੇ 2364 ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਜੀ 5994 ਭਰਤੀ ਦੀਆਂ ਖਾਲੀ ਪੋਸਟਾਂ ਦੀ, ਠੀਕ ਹੈ, ਕਿ ਕਿੰਨੇ ਕੁ ਕੈਂਡੀਡੇਟਸ ਜੁਆਇਨ ਕਰ ਚੁੱਕੇ ਨੇ, ਕਿੰਨੀਆਂ ਕੁ ਸੀਟਾਂ ਹਾਲੇ ਤੱਕ ਖਾਲੀ ਨੇ ਤੇ ਕਦੋਂ ਤੱਕ ਇਸ ਦਾ ਡਿਪਾਰਟਮੈਂਟ ਵੱਲੋਂ ਨੈਕਸਟ ਪ੍ਰੋਸੈਸ ਕੀਤਾ ਜਾਏਗਾ। ਤੇ ਇਸ ਦੇ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਸੈਕਿੰਡ ਲਿਸਟ ਕਦੋਂ ਤੱਕ ਦੇਖਣ ਨੂੰ ਮਿਲ ਸਕਦੀ ਹੈ, ਕੈਟਾਗਰੀ ਵਾਈਜ਼ ਕਿੰਨੀ ਕੁ ਮੈਰਿਟ ਜਿਹੜੀ ਆ ਉਹ ਡਾਊਨ ਜਾ ਸਕਦੀ ਹੈ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਤਾਂ ਇਹ ਸਭ ਤੋਂ ਪਹਿਲਾਂ ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ, ਠੀਕ ਹੈ, ਬਿਲਕੁਲ ਆਫੀਸ਼ੀਅਲ ਲੈਟਰ ਹੈ ਇਹ ਜੀ, 5994 ETT ਭਰਤੀ ਦੇ ਸੰਬੰਧੀ ਹੈ। ਇਸ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣਗੀਆਂ ਕਿ ਕਿੰਨੇ ਕੁ ਕੈਂਡੀਡੇਟਸ ਹੁਣ ਤੱਕ ਜੁਆਇਨ ਕਰ ਚੁੱਕੇ ਨੇ, ਕਿੰਨੀਆਂ ਕੁ ਸੀਟਾਂ ਹਲੇ ਖਾਲੀ ਨੇ। ਸਟੈਪ ਬਾਈ ਸਟੈਪ ਆਪਾਂ ਸਾਰੀਆਂ ਹੀ ਚੀਜ਼ਾਂ ਜਿਹੜੀਆਂ ਨੇ ਡਿਸਕਸ ਕਰਾਂਗੇ। ਤਾਂ ਸਭ ਤੋਂ ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਜੀ, 5994 ਭਰਤੀ ਦੇ ਵਿੱਚੋਂ ਟੋਟਲ ਇੱਥੇ ਤੁਸੀਂ ਦੇਖ ਸਕਦੇ ਹੋ 2667 ਯੋਗ ਉਮੀਦਵਾਰਾਂ ਵਿੱਚੋਂ 2633 ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਆਲਰੇਡੀ ਜਿਹੜੇ ਨੇ ਜਾਰੀ ਕਰ ਦਿੱਤੇ ਗਏ ਸੀ, ਠੀਕ ਹੈ ਜੀ, ਜਿਨ੍ਹਾਂ ਵਿੱਚੋਂ 167 ਉਮੀਦਵਾਰ ਜਿਹੜੇ ਨੇ ਨੋਟ ਜੁਆਇਨ ਨੇ, ਠੀਕ ਹੈ ਜੀ, ਉਹਨਾਂ ਨੇ ਜੁਆਇਨ ਨਹੀਂ ਕੀਤਾ ਹੈਗਾ। ਤੇ ਜੇ ਕੈਟਾਗਰੀ ਵਾਈਜ਼ ਆਪਾਂ ਗੱਲ ਕਰੀਏ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਓਪਨ ਦੀਆਂ ਦੇਖੋ 1170 ਪੋਸਟਾਂ ਸੀਗੀਆਂ ਟੋਟਲ, ਠੀਕ ਹੈ, ਜਿਸ ਦੇ ਵਿੱਚੋਂ 1167 ਕੈਂਡੀਡੇਟ ਜਿਹੜਾ ਐਲੀਜੀਬਲ ਸੀ ਤੇ ਇਹ ਤਿੰਨ ਕੈਂਡੀਡੇਟ ਜਿਹੜੇ ਨੇ ਵਿਦ ਹੈਲਡ ਰੱਖੇ ਗਏ ਨੇ। ਉਹ ਕਿਉਂ ਰੱਖੇ ਗਏ ਨੇ, ਆਪਾਂ ਉਹ ਅੱਗੇ ਵੀਡੀਓ ਦੇ ਵਿੱਚ ਗੱਲ ਕਰਾਂਗੇ, ਠੀਕ ਹੈ। ਤੇ ਇਹਨਾਂ 1167 ਕੈਂਡੀਡੇਟਸ ਦੇ ਵਿੱਚੋਂ 1078 ਕੈਂਡੀਡੇਟ ਆਲਰੇਡੀ ਸਕੂਲ ਦੇ ਵਿੱਚ ਜੁਆਇਨ ਕਰ ਚੁੱਕਿਆ ਹੈ ਤੇ ਪੈਂਡਿੰਗ ਸੀਟ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ SC M&B ਦੀ ਤੁਸੀਂ ਦੇਖ ਸਕਦੇ ਹੋ 300 ਸੀਟਾਂ ਸੀ ਜੀ, 298 ਐਲੀਜੀਬਲ ਸੀ, ਦੋ ਪੈਂਡਿੰਗ ਨੇ ਤੇ 278 ਨੇ ਜੁਆਇਨ ਕਰ ਲਿਆ। 20 ਪੋਸਟਾਂ ਫਿਲਹਾਲ ਦੇ ਸਮੇਂ ਇਸ ਦੇ ਵਿੱਚ ਜਿਹੜੀ ਨੇ ਖਾਲੀ ਸ਼ੋਅ ਕੀਤੀਆਂ ਜਾ ਰਹੀਆਂ ਨੇ। ਸੇਮ ਐਜ਼ SC RO ਦੀ ਜੇ ਆਪਾਂ ਗੱਲ ਕਰੀਏ, 300 ਪੋਸਟਾਂ ਨੇ ਤੇ 273 ਕੈਂਡੀਡੇਟਸ ਜੁਆਇਨ ਕਰ ਚੁੱਕੇ ਨੇ, 27 ਕੈਂਡੀਡੇਟਸ ਨੇ ਹਾਲੇ ਤੱਕ ਜੁਆਇਨ ਨਹੀਂ ਕੀਤਾ ਹੈਗਾ, ਠੀਕ ਹੈ, ਤੇ ਉਹ ਖਾਲੀ ਪੋਸਟਾਂ ਇੱਥੇ ਸ਼ੋਅ ਹੋ ਰਹੀਆਂ ਨੇ। ਉਸ ਤੋਂ ਬਾਅਦ ਆਪਾਂ BC category ਦੀ ਗੱਲ ਕਰ ਲਈਏ ਤਾਂ ਟੋਟਲ 300 ਪੋਸਟਾਂ ਸੀਗੀਆਂ, ਠੀਕ ਹੈ, ਜਿਸ ਦੇ ਵਿੱਚ 299 ਕੈਂਡੀਡੇਟਸ ਐਲੀਜੀਬਲ ਸੀ, ਇੱਕ ਜਿਹੜੇ ਨੇ ਨਾਟ ਐਲੀਜੀਬਲ ਹੈ, ਵਿਦ ਹੈਲਡ ਦੇ ਵਿੱਚ ਨੇ, ਠੀਕ ਹੈ, ਤੇ ਇਹਨਾਂ ਵਿੱਚੋਂ 7 ਕੈਂਡੀਡੇਟਸ ਨੇ ਜੁਆਇਨ ਨਹੀਂ ਕੀਤਾ ਤਾਂ ਉਹਨਾਂ ਦੀਆਂ ਖਾਲੀ ਪੋਸਟ ਜਿਹੜੀ ਹੈ ਸ਼ੋਅ ਕੀਤੀ ਜਾ ਰਹੀ ਹੈ। ਐਕਸ ਸਰਵਿਸਮੈਨ ਦਾ ਤੁਸੀਂ ਸਾਰਾ ਡਾਟਾ ਇੱਥੇ ਦੇਖ ਸਕਦੇ ਹੋ ਜੀ, ਵੱਖ-ਵੱਖ ਕੈਟਾਗਰੀਜ਼ ਦਾ ਤੁਸੀਂ ਆਪ ਵੀ ਨੋਟ ਕਰ ਲੈਣਾ। ਇਸ ਤੋਂ ਬਿਨਾਂ ਜੇ ਆਪਾਂ EWS ਵਾਲੀ ਕੈਟਾਗਰੀ ਦੀ ਗੱਲ ਕਰੀਏ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ EWS ਸੀਗੀਆਂ, ਜਿਸ ਦੇ ਵਿੱਚੋਂ 298 ਐਲੀਜੀਬਲ, 2 ਪੈਂਡਿੰਗ ਤੇ 14 ਪੋਸਟਾਂ ਜਿਹੜੀਆਂ ਨੇ ਟੋਟਲ ਖਾਲੀ ਨੇ, ਠੀਕ ਹੈ ਜੀ। ਇਸੇ ਤਰ੍ਹਾਂ ਫਰੀਡਮ ਫਾਈਟਰ ਦੀ ਜੇ ਆਪਾਂ ਗੱਲ ਕਰ ਲਈਏ, 30 ਪੋਸਟਾਂ ਸੀਗੀਆਂ, ਠੀਕ ਹੈ, ਜਿਸ ਦੇ ਵਿੱਚੋਂ 13 ਕੈਂਡੀਡੇਟ ਸੀ ਜਿਹੜੇ ਐਲੀਜੀਬਲ ਸੀਗੇ, ਉਹਨਾਂ ਵਿੱਚੋਂ ਵੀ ਇੱਕ ਕੈਂਡੀਡੇਟ ਪੈਂਡਿੰਗ ਹੈ ਤੇ 17 ਪੋਸਟਾਂ ਜਿਹੜੀਆਂ ਨੇ ਉਹ ਫਰੀਡਮ ਫਾਈਟਰ ਦੀਆਂ ਖਾਲੀ ਨੇ। ਅਤੇ ਜੇ ਫਿਜ਼ੀਕਲ ਹੈਂਡੀਕੈਪਡ ਦੀ ਗੱਲ ਕਰੀਏ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿੰਨੀਆਂ ਸਾਰੀਆਂ ਪੋਸਟਾਂ ਫਿਲਹਾਲ ਦੇ ਸਮੇਂ 'ਤੇ ਤੁਹਾਨੂੰ ਵੈਕੈਂਟ ਦੇਖਣ ਨੂੰ ਮਿਲਣਗੀਆਂ, ਠੀਕ ਹੈ, ਅਲੱਗ ਉਹਦੇ ਵਿੱਚ ਜਿਵੇਂ ਕਿ ਹੈਰਿੰਗ ਦੇ ਹੋ ਗਿਆ 225, ਠੀਕ ਹੈ, ਔਰਥੋ ਵਾਲਿਆਂ ਦੇ ਤਿੰਨ ਪੋਸਟਾਂ ਨੇ, ਵਿਜ਼ੂਅਲ ਵਾਲਿਆਂ ਦੇ 124। ਤਾਂ ਇਹ ਟੋਟਲ ਪੋਸਟਾਂ ਤੁਸੀਂ ਅਲੱਗ ਤੋਂ ਜਿਹੜੀ ਹੈ ਸੈਪਰੇਟ ਦੇਖ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ SC R&O sports ਦੀ ਗੱਲ ਕਰੀਏ, SC M&B, ਇੱਥੇ ਦੇਖੋ ਜਿਵੇਂ ਪੋਸਟਾਂ ਤੁਸੀਂ ਦੇਖ ਪਾ ਰਹੇ ਹੋ 135 ਖਾਲੀ ਨੇ, ਹੈ ਨਾ, 125 ਖਾਲੀ ਨੇ। ਤਾਂ ਇਹ ਜਦੋਂ ਪੋਸਟਾਂ ਡੀ ਰਿਜ਼ਰਵ ਹੋਣਗੀਆਂ ਤਾਂ ਮੰਨ ਲਓ ਜਦੋਂ ਕੈਂਡੀਡੇਟ ਇਹਨਾਂ ਦੇ ਵਿੱਚ ਜੁਆਇਨ ਨਹੀਂ ਹੁੰਦੇ ਜਾਂ ਇਹ ਪੋਸਟਾਂ ਫਿਲਹਾਲ ਖਾਲੀ ਨੇ, ਹੈ ਨਾ, ਅਤੇ ਇਹਨਾਂ ਦੇ ਐਲੀਜੀਬਲ ਕੈਂਡੀਡੇਟ ਅਵੇਲੇਬਲ ਨਹੀਂ ਹੈਗੇ, ਤਾਂ ਇਸ ਸੰਬੰਧੀ ਜਿਹੜੀ ਕੈਟਾਗਰੀ ਹੁੰਦੀ ਆ ਉਹਨਾਂ ਨੂੰ ਇਸ ਦੇ ਵਿੱਚ ਡੀ ਰਿਜ਼ਰਵ ਕੀਤਾ ਜਾਏਗਾ, ਠੀਕ ਹੈ ਜੀ। ਤਾਂ ਇਹ ਚੀਜ਼ ਤੁਸੀਂ ਪਹਿਲਾਂ ਹੀ ਕਲੀਅਰ ਰੱਖਿਓ। ਤਾਂ ਇੱਥੇ ਟੋਟਲ ਪੋਸਟਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਫਿਲਹਾਲ ਦੇ ਸਮੇਂ 5994 ਦੇ ਵਿੱਚੋਂ 3494 ਪੋਸਟਾਂ ਜਿਹੜੇ ਨੇ ਅੱਜ ਦੇ ਸਮੇਂ, ਜੇ ਆਪਾਂ ਮੌਜੂਦਾ ਹਾਲਾਤ ਦੀ ਗੱਲ ਕਰੀਏ, ਮੌਜੂਦਾ ਡਿਪਾਰਟਮੈਂਟ ਦੇ ਆਫੀਸ਼ੀਅਲ ਡਾਟੇ ਦੀ ਗੱਲ ਕਰੀਏ, ਤਾਂ 3494 ਪੋਸਟਾਂ ਜਿਹੜੀਆਂ ਨੇ ਫਿਲਹਾਲ ਦੇ ਸਮੇਂ ਖਾਲੀ ਨੇ, ਠੀਕ ਹੈ ਜੀ। ਤਾਂ ਇਸ ਲੈਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਕਲੀਅਰਲੀ ਮੈਂਸ਼ਨ ਕੀਤਾ ਗਿਆ ਹੈ ਕਿ 5994 ਜਿਹੜੀ ETT ਭਰਤੀ ਹੈ, ਠੀਕ ਹੈ ਜੀ, ਜਦੋਂ ਇਸ ਦੀ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਆਊਟ ਹੋਈ ਹੈ ਤਾਂ ਉਸ ਦੇ ਅਕੋਰਡਿੰਗ ਟੋਟਲ 2667, ਯਾਨੀ ਕਿ 2667 ਕੈਂਡੀਡੇਟਸ ਦੇ ਜਿਹੜੇ ਨੇ ਨਾਮ ਪ੍ਰਾਪਤ ਹੋਏ ਸੀ, ਜਿਸ ਦੇ ਵਿੱਚੋਂ 2633 ਕੈਂਡੀਡੇਟਸ ਨੂੰ ਜਿਹੜਾ ਹੈ ਨਿਯੁਕਤੀ ਪੱਤਰ ਜਾਰੀ ਕਰ ਦਿੱਤੇ ਗਏ ਨੇ, ਠੀਕ ਹੈ ਜੀ। ਤੇ ਉਹਨਾਂ ਵਿੱਚੋਂ 2465 ਕੈਂਡੀਡੇਟਸ ਨੇ ਜਿਹੜਾ ਹੈ ਸਕੂਲਾਂ ਦੇ ਵਿੱਚ ਆਪਣਿਆਂ ਦੇ ਵਿੱਚ ਜੁਆਇਨ ਵੀ ਕਰ ਲਿਆ ਹੈ ਤੇ ਹੁਣ ਜਿਹੜੇ ਨੇ 167 ਕੈਂਡੀਡੇਟ ਜਿਹੜੇ ਨੇ ਉਹ ਨੋਟ ਜੁਆਇਨ ਨੇ, ਠੀਕ ਹੈ। 167 ਕੈਂਡੀਡੇਟਸ ਨੇ ਜਿਹੜਾ ਹੈ ਉਹ ਜੁਆਇਨ ਨਹੀਂ ਕੀਤਾ ਹੈਗਾ। ਤਾਂ ਇਸ ਆਫੀਸ਼ੀਅਲ ਡਾਟਾ ਦੇ ਅਨੁਸਾਰ 167 ਉਮੀਦਵਾਰ ਨੇ ਜਿਹੜੇ ਨੋਟ ਜੁਆਇਨ ਨੇ, ਠੀਕ ਹੈ ਜੀ। ਤਾਂ ਇਹ ਲੈਟਰ ਕਿਸ ਚੀਜ਼ ਦੇ ਰਿਗਾਰਡਿੰਗ ਹੈ? ਤੁਸੀਂ ਇੱਥੇ ਦੇਖ ਸਕਦੇ ਹੋ ਕਿ ਜਿਹੜੇ 167 ਨੋਟ ਜੁਆਇਨ ਕੈਂਡੀਡੇਟਸ ਨੇ, ਉਹਨਾਂ ਦੀ ਥਾਂ ਤੇ ਅਗਲੇ 167 ਯੋਗ ਉਮੀਦਵਾਰਾਂ ਦੀ ਕੈਟਾਗਰੀ ਵਾਈਜ਼ ਜਿਹੜੀ ਹੈ ਸਿਲੈਕਸ਼ਨ ਸੂਚੀ ਦੀ ਮੰਗ ਕੀਤੀ ਗਈ ਹੈ, ਠੀਕ ਹੈ। ਇਸ ਟੇਬਲ ਦੇ ਅਨੁਸਾਰ ਵੱਖ-ਵੱਖ ਕੈਟਾਗਰੀਆਂ ਦੇ ਅਗਲੇ ਯੋਗ ਉਮੀਦਵਾਰਾਂ ਦੀ ਸਿਲੈਕਸ਼ਨ ਸੂਚੀ ਜਿਹੜੀ ਆ ਉਹ ਭੇਜੀ ਜਾਏਗੀ। ਜੇਕਰ ਅਗਲੇ ਨਵੇਂ ਯੋਗ ਉਮੀਦਵਾਰ ਉਪਲਬਧ ਨਹੀਂ ਹਨ ਤਾਂ ਉਹ ਵੀ ਚੀਜ਼ਾਂ ਜਿਹੜੀਆਂ ਨੇ ਤੁਹਾਨੂੰ ਕਲੈਰੀਫਿਕੇਸ਼ਨ ਦੇ ਨਾਲ ਦੇਖਣ ਨੂੰ ਮਿਲ ਜਾਣਗੀਆਂ। ਇਸ ਤੋਂ ਇਲਾਵਾ ਜੋ ਕੈਂਡੀਡੇਟਸ ਪੈਂਡਿੰਗ ਨੇ, ਇਹ ਦੇਖੋ, ਜਿਹੜਾ ਤੁਸੀਂ ਇੱਥੇ ਲਿਸਟ ਦੇਖ ਰਹੇ ਹੋ ਅਲੱਗ ਤੋਂ ਮੈਂਸ਼ਨ ਕੀਤੀ ਗਈ ਹੈ, ਵਿਦ ਹੈਲਡ ਨੇ, ਠੀਕ ਹੈ, ਜਾਂ ਐਲੀਜੀਬਲ ਨਹੀਂ ਹੈਗੇ, ਠੀਕ ਹੈ, ਤਾਂ ਉਹਨਾਂ ਸਾਰਿਆਂ ਦਾ ਡਾਟਾ ਇਹ। ਤਾਂ ਇਹਨਾਂ ਡਾਟਾ ਨੂੰ ਕਲੀਅਰ ਕਰਨ ਦੀ ਵੀ ਜਿਹੜੀ ਆ ਉਹ ਗੱਲ ਕੀਤੀ ਗਈ ਹੈ ਕਿ ਜੋ ਕੈਂਡੀਡੇਟਸ ਹਲੇ ਜਿਹੜੇ ਨੇ ਇਨ ਐਲੀਜੀਬਲ ਨੇ ਜਾਂ ਫਿਰ ਵਿਦ ਹੈਲਡ ਦੇ ਵਿੱਚ ਪਾਏ ਗਏ ਨੇ, ਉਹਨਾਂ ਦਾ ਜੋ ਵੀ ਉਹਨਾਂ ਦੀ ਮਤਲਬ ਐਲੀਜੀਬਲ ਹੈਗੇ ਨੇ ਜਾਂ ਉਹਨਾਂ ਦੀ ਪਾਤਰਤਾ ਰੱਖੀ ਜਾਏਗੀ, ਰੱਦ ਕੀਤੀ ਜਾਏਗੀ, ਉਹ ਵੀ ਜਿਹੜੀਆਂ ਨੇ ਕਲੈਰੀਫਿਕੇਸ਼ਨ ਦੇ ਨਾਲ ਡਿਪਾਰਟਮੈਂਟ ਨੂੰ ਭੇਜਣਾ ਹੋਏਗਾ। ਤੇ ਇਸ ਦੇ ਨਾਲ ਹੀ 2667 ਅਸਾਮੀਆਂ ਦੇ ਵਿਰੁੱਧ ਜੋ ਭੇਜੀ ਗਈ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਲਿਸਟ ਸੂਚੀ ਦੇ ਵਿੱਚੋਂ ਜੇ ਆਪਾਂ ਵੱਖ-ਵੱਖ ਕੈਟਾਗਰੀ ਦੇ ਬਾਕੀ ਰਹਿੰਦੇ ਉਮੀਦਵਾਰ ਨੇ, ਉਹਨਾਂ ਦੇ ਨਾਮ ਵੀ ਜਿਹੜੀ ਅਗਲੀ ਲਿਸਟ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ। ਤਾਂ ਇੱਥੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਜਿਹੜਾ ਪਹਿਲਾਂ ਹੀ ਕਲੀਅਰ ਮੈਂਸ਼ਨ ਕਰ ਦਿੱਤਾ ਗਿਆ ਕਿ 3494 ਫਿਲਹਾਲ ਦੇ ਸਮੇਂ ਜਿਹੜੀਆਂ ਨੇ ਪੋਸਟਾਂ ਖਾਲੀ ਨੇ, ਠੀਕ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲਿਸਟਾਂ ਵੀ ਦੇਖਣ ਨੂੰ ਮਿਲਣਗੀਆਂ। ਐਂਡ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪੋਸਟਾਂ ਬਹੁਤ ਖਾਲੀ ਨੇ, ਠੀਕ ਹੈ। ਇੱਥੇ ਇਹ ਵੀ ਨਾ ਬਹੁਤ ਸਾਰੇ ਕੈਂਡੀਡੇਟਸ ਇਹ ਵੀ ਸੋਚਣਗੇ ਕਿ ਜਿਵੇਂ ਇੱਥੇ ਦੇਖ ਲਓ, ਸਿਰਫ ਓਪਨ ਦੀ ਇੰਨੀਆਂ ਕੁ ਪੋਸਟਾਂ ਖਾਲੀ ਨੇ ਜਾਂ SCRO ਦੀ 27। ਇਹ ਤੋਂ ਬਾਅਦ ਤੁਸੀਂ ਇਹ ਵੀ ਦੇਖੋ ਕਿ ਇਹ ਸਾਰੀਆਂ ਪੋਸਟਾਂ ਡੀ ਰਿਜ਼ਰਵ ਹੋਣਗੀਆਂ। ਜਿਹੜੀ ਇਹ ਸਾਰੀਆਂ ਪੋਸਟਾਂ ਖਾਲੀ ਨੇ, ਠੀਕ ਹੈ, M&B ex serviceman ਹੋ ਗਏ, SCR and ex serviceman ਹੋ ਗਏ, ਇਹਦਾ ਕੀ ਹੈ, ਜਦੋਂ ਇਹਨਾਂ ਦੇ ਐਲੀਜੀਬਲ ਕੈਂਡੀਡੇਟਸ ਅਵੇਲੇਬਲ ਨਹੀਂ ਹੁੰਦੇ ਹੈਗੇ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਹ ਜਿਹੜਾ ਕੋਟਾ ਹੈ ਇਸ ਦੇ ਵਿੱਚ ਕੈਂਡੀਡੇਟਸ ਬਹੁਤ ਘੱਟ ਹੁੰਦੇ ਨੇ, ਠੀਕ ਹੈ। ਤਾਂ ਇਹ ਜਿਹੜੀਆਂ ਪੋਸਟਾਂ ਨੇ ਇਹ ਸਾਰੀਆਂ ਕੈਟਾਗਰੀ ਵਾਈਜ਼ ਜਿਹੜੀਆਂ ਨੇ ਮਿਲਾ ਦਿੱਤੀਆਂ ਜਾਂਦੀਆਂ ਨੇ, ਡੀ ਰਿਜ਼ਰਵ ਹੋ ਜਾਣਗੀਆਂ, ਠੀਕ ਹੈ। ਤਾਂ ਇਹਨਾਂ ਨੂੰ ਤੁਸੀਂ ਇਹ ਮੰਨ ਕੇ ਨਾ ਚਲੋ ਵੀ ਇਹ ਸਿਰਫ 27 ਪੋਸਟਾਂ ਨੇ। ਨਹੀਂ, ਜਦੋਂ ਇਹ ਸਿਰਫ 27 ਪੋਸਟ ਆਪਾਂ ਕੈਟਾਗਰੀ ਦੀ ਗੱਲ ਕਰ ਰਹੇ ਹਾਂ, ਇਸ ਤੋਂ ਬਿਨਾਂ ਮੰਨ ਲਓ ਜੇ SCRO ਆਪਾਂ ਇੱਥੇ ਗੱਲ ਕਰੀਏ ਐਕਸ ਸਰਵਿਸਮੈਨ ਦੀ, ਤਾਂ ਇੱਥੇ 365 ਪੋਸਟਾਂ ਫਿਲਹਾਲ ਖਾਲੀ ਨੇ, ਠੀਕ ਹੈ, ਇੱਥੇ ਕੈਂਡੀਡੇਟਸ ਐਲੀਜੀਬਲ ਨਹੀਂ ਹੋ ਰਿਹਾ ਜਾਂ ਇੱਥੇ ਐਲੀਜੀਬਲ ਕੈਂਡੀਡੇਟਸ ਅਵੇਲੇਬਲ ਨਹੀਂ ਹੈਗੇ, ਤਾਂ ਇਹ ਪੋਸਟਾਂ ਸਾਰੀਆਂ ਡੀ ਰਿਜ਼ਰਵ ਹੋਣਗੀਆਂ ਉੱਪਰਲੀ ਕੈਟਾਗਰੀ ਦੇ ਵਿੱਚ, ਠੀਕ ਹੈ ਜੀ। ਇਸੇ ਤਰ੍ਹਾਂ ਦੇਖੋ, SC and sports ਦੀ ਗੱਲ ਕਰੀਏ, ਸੇਮ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਜਿਹੜਾ ਹੈ ਐਡ ਕਰ ਦਿੱਤਾ ਜਾਂਦਾ ਹੈ, ਠੀਕ ਹੈ। ਤਾਂ ਇਹ ਡੀ ਰਿਜ਼ਰਵ ਹੋਣਗੀਆਂ। ਵੇਟ ਕਰੋ ਜੀ, ਬਸ ਇੰਨੀ ਕੁ ਗੱਲ ਹੈ ਕਿ ਯੂਨਿਟੀ ਬਣਾ ਕੇ ਰੱਖੋ, ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਯੂਨੀਅਨ ਦਾ ਸਾਥ ਦਿਓ, ਤਾਂ ਜੋ ਜਲਦੀ ਤੋਂ ਜਲਦੀ ਇਹ ਭਰਤੀ ਵੀ ਕੰਪਲੀਟ ਹੋਵੇ। ਤੁਹਾਨੂੰ ਪਤਾ ਹੈ ਕਿ ਬਹੁਤ ਸਾਰੇ ਕੈਂਡੀਡੇਟਸ ਆਲਰੇਡੀ ਜੁਆਇਨ ਕਰ ਚੁੱਕੇ ਨੇ, ਠੀਕ ਹੈ, ਅਤੇ ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਵੀ ਵੇਟ ਕਰ ਰਹੇ ਸੀ ਕਿ ਸਾਡੀ ਨਾਮ ਆਏਗਾ, ਨਹੀਂ ਆਏਗਾ, ਕਿੰਨੇ ਕੈਂਡੀਡੇਟਸ ਜੁਆਇਨ ਕਰ ਚੁੱਕੇ ਨੇ। ਤਾਂ ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਆਲਰੇਡੀ ਕਲੀਅਰ ਨੇ। ਹੁਣ ਤੁਹਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਆਪਣੀ ਲਿਸਟਾਂ ਜਿਹੜੀਆਂ ਨੇ ਉਹ ਕਢਵਾਉਣੀਆਂ ਚਾਹੀਦੀਆਂ ਨੇ, ਤਾਂ ਜੋ ਫਿਰ ਇਹ ਭਰਤੀ ਜਿਹੜੀ ਹੈ ਜਲਦੀ ਤੋਂ ਜਲਦੀ ਕੰਪਲੀਟ ਹੋ ਸਕੇ, ਤੁਸੀਂ ਸਾਰੇ ਆਪਣੇ ਰੁਜ਼ਗਾਰ 'ਤੇ ਜਿਹੜਾ ਹੈ ਉਹ ਪਹੁੰਚ ਸਕੋ। ਅਤੇ ਜੇ ਆਪਾਂ ਗੱਲ ਕਰ ਲਈਏ 23 ਚੋਣ ਭਰਤੀ ਦੀ, ਤਾਂ ਦੇਖੋ, 23 ਚੋਣ ਭਰਤੀ ਵੀ ਸੇਮ ਐਜ਼ it ਹਾਲੇ ਖਾਲੀ ਪੋਸਟਾਂ ਬਹੁਤ ਸਾਰੀਆਂ ਪੈਂਡਿੰਗ ਨੇ, ਠੀਕ ਹੈ। ਤਾਂ ਇਸ ਭਰਤੀ ਦਾ ਵੀ ਡਿਪਾਰਟਮੈਂਟ ਵੱਲੋਂ ਹੋਪ ਸੋ ਵੈਰੀ ਸੂਨ ਜਿਹੜਾ ਹੈ ਇਸ ਦਾ ਆਫੀਸ਼ੀਅਲ ਡਾਟਾ ਆਊਟ ਕਰ ਦਿੱਤਾ ਜਾਏਗਾ। ਅਤੇ 23 ਚੋਣ ਭਰਤੀ ਦੇਖੋ, ਤੁਹਾਨੂੰ ਪਤਾ ਕਿ ਬਹੁਤ ਪੁਰਾਣੀ ਹੈ। ਸਭ ਤੋਂ ਜ਼ਿਆਦਾ ਪੁਰਾਣੀ ਜੇ ਕਿਸੇ ਭਰਤੀ ਦੀ ਆਪਾਂ ਗੱਲ ਕਰੀਏ ਤਾਂ 23 ਚੋਣ ਭਰਤੀ ਹੈ, ਠੀਕ ਹੈ। ਤਾਂ ਇਹ ਭਰਤੀ ਹਾਲੇ ਤੱਕ ਕੰਪਲੀਟ ਨਹੀਂ ਹੋਈ ਹੈਗੀ ਅਤੇ ਬਹੁਤ ਸਾਰੇ ਕੈਂਡੀਡੇਟਸ ਇਹੋ ਜਿਹੇ ਨੇ ਜਿਨ੍ਹਾਂ ਨੇ ਦੋਨਾਂ ਭਰਤੀਆਂ ਦੇ ਵਿੱਚ ਹੀ ਅਪਲਾਈ ਕੀਤਾ ਹੋਇਆ ਹੈ, ਦੋਨਾਂ ਦੇ ਵਿੱਚ ਹੀ ਪੇਪਰ ਦਿੱਤਾ ਹੋਇਆ, 5994 ਵੀ, 23 64, ਠੀਕ ਹੈ। ਤਾਂ ਓਬਵੀਅਸ ਜਿਹੀ ਗੱਲ ਹੈ ਕਿ ਜੇ ਉਹ ਕੈਂਡੀਡੇਟ ਸਿਲੈਕਟ ਹੁੰਦਾ ਹੈ ਤਾਂ ਉਹ ਇੱਕ ਹੀ ਭਰਤੀ ਦੇ ਵਿੱਚ ਜਾਏਗਾ, ਜਾਂ ਫਿਰ 5994 ਜਾਂ 23 64, ਠੀਕ ਹੈ। ਤਾਂ ਜੇਕਰ 23 64 ਪਹਿਲਾਂ ਕੰਪਲੀਟ ਹੁੰਦੀ ਹੈ ਪੂਰੀ, ਤਾਂ 5994 ਨੂੰ ਹੋਰ ਜ਼ਿਆਦਾ ਫਾਇਦਾ ਹੋਣਾ, ਕਿਉਂਕਿ ਬਹੁਤ ਸਾਰੇ ਕੈਂਡੀਡੇਟਸ ਆਲਰੇਡੀ ਫਿਰ 23 64 ਭਰਤੀ ਦੇ ਵਿੱਚ ਜੁਆਇਨ ਹੋ ਜਾਣਗੇ, ਠੀਕ ਹੈ ਜੀ। ਤਾਂ ਇਹ ਵੀ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖ ਸਕਦੇ ਹੋ। ਬਾਕੀ ਦੇਖੋ, ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ ਕਿ ਉਹਨਾਂ ਨੇ ਕਿਸ ਹਿਸਾਬ ਨਾਲ ਭਰਤੀ ਕੰਪਲੀਟ ਕਰਨੀ ਹੈ। 23 64 ਦੇ ਜਿਵੇਂ ਦੇਖੋ, ਇਸ ਭਰਤੀ ਦੇ ਵਿੱਚ ਤਾਂ ਤੁਹਾਨੂੰ ਸਿਰਫ 167 ਕੈਂਡੀਡੇਟ ਖਾਲੀ ਦਿਖਿਆ ਹੈ, ਠੀਕ ਹੈ, ਜਿਨ੍ਹਾਂ ਨੇ ਜੁਆਇਨ ਨਹੀਂ ਕੀਤਾ। ਲੇਕਿਨ ਜੇ 23 64 ਦਾ ਜਦੋਂ ਡਾਟਾ ਨਿਕਲਣਾ, ਤੁਸੀਂ ਦੇਖਿਓ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਨੋਟ ਜੁਆਇਨ ਹੋਣਗੇ। ਉਸ ਦਾ ਰੀਜ਼ਨ ਕਿਉਂ ਹੈ? ਕਿਉਂਕਿ ਭਰਤੀ ਬਹੁਤ ਪੁਰਾਣੀ ਹੈ, ਠੀਕ ਹੈ। ਤਾਂ ਤੁਹਾਨੂੰ ਪਤਾ ਹੈ ਕਿ ਇੰਨਾ ਟਾਈਮ ਕੋਈ ਵੀ 1, 2, 3 ਸਾਲ ਵੱਧ ਤੋਂ ਵੱਧ ਵੇਟ ਕਰ ਸਕਦਾ। ਹੁਣ ਤਾਂ ਬਹੁਤ ਸਾਰੇ ਕੈਂਡੀਡੇਟਸ ਅਲੱਗ-ਅਲੱਗ ਪ੍ਰੋਫੈਸ਼ਨ ਦੇ ਵਿੱਚ ਚਲੇ ਜਾਂਦੇ ਨੇ। 6635, ਸਭ ਤੋਂ ਵੱਡੀ ਗੱਲ, 6635 ਭਰਤੀ ਕੰਪਲੀਟ ਹੋਈ ਹੈ, ਠੀਕ ਹੈ। ਬਹੁਤ ਸਾਰੇ ਕੈਂਡੀਡੇਟਸ 23 64 ਦੇ ਵਿੱਚ ਸਿਲੈਕਟਡ ਸੀਗੇ, ਲੇਕਿਨ ਉਹਨਾਂ ਨੂੰ ਉਸ ਟਾਈਮ ਜਿਹੜਾ ਲੈਟਰ ਨਾ ਮਿਲਣ ਕਰਕੇ ਜਿਹੜੇ ਉਹ ਰਹਿ ਗਏ, ਅਤੇ ਜਦੋਂ ਬਾਅਦ ਦੇ ਵਿੱਚ 6635 ਆਈ ਤਾਂ ਉਹਨਾਂ ਨੇ 6635 ਦੇ ਵਿੱਚ ਜੁਆਇਨ ਕਰ ਲਿਆ, ਠੀਕ ਹੈ। ਤਾਂ ਇਹ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ 23 64 ਭਰਤੀ ਦੇ ਵਿੱਚ ਦੇਖਣ ਨੂੰ ਮਿਲਣਗੀਆਂ, ਕਿਉਂਕਿ ਇੱਕੋ ਇੱਕ ਰੀਜ਼ਨ ਹੈ ਕਿ ਇਹ ਭਰਤੀ ਬਹੁਤ ਪੁਰਾਣੀ ਹੈ ਅਤੇ ਉਸ ਤੋਂ ਬਾਅਦ ਦੋ ਪੋਸਟਾਂ ਜਿਹੜੀਆਂ ਨੇ, ਦੋ ਪ੍ਰਕਾਰ ਦੀਆਂ ਭਰਤੀਆਂ ਜਿਹੜੀਆਂ ਨੇ ਆਲਰੇਡੀ ਨਿਕਲ ਗਈਆਂ ਸੀਗੀਆਂ, ਠੀਕ ਹੈ। ਤਾਂ ਇਸ ਦੇ ਵਿੱਚ ਜਿਹੜੇ ਪੁਰਾਣੇ ਸਿਲੈਕਟਡ ਕੈਂਡੀਡੇਟ ਸੀਗੇ, ਉਹਨਾਂ ਨੇ ਅੱਧਿਆਂ ਨੇ 5994 ਦੇ ਵਿੱਚ ਜੁਆਇਨ ਕਰਿਆ ਹੋਏਗਾ, 6635 ਦੇ ਵਿੱਚ ਜੁਆਇਨ ਕਰਿਆ ਹੋਏਗਾ। ਤਾਂ ਓਵਰਆਲ ਇੱਥੇ ਤੁਹਾਨੂੰ ਪੋਸਟਾਂ ਜਿਹੜੀਆਂ ਨੇ ਬਹੁਤ ਖਾਲੀ ਦੇਖਣ ਨੂੰ ਮਿਲਣਗੀਆਂ ਹਾਲ ਦੇ ਸਮੇਂ, ਠੀਕ ਹੈ। ਅਤੇ ਡਿਪਾਰਟਮੈਂਟ ਨੂੰ ਵੱਧ ਤੋਂ ਵੱਧ ਆਪਣੀ ਮੰਗ ਰੱਖੋ, ਵੱਧ ਤੋਂ ਵੱਧ ਉਹਨਾਂ ਨਾਲ ਕੰਟੈਕਟ ਕਰਕੇ ਗੱਲ ਕਰੋ ਕਿ 23 64 ਦਾ ਵੀ same as it official data ਜਿਹੜਾ ਆਊਟ ਕੀਤਾ ਜਾਵੇ।
ਤਾਂ ਜੋ ਉਸ ਦਾ ਵੀ ਬਿਲਕੁਲ ਕੰਮ ਜਿਹੜਾ ਹੈ ਟਰਾਂਸਪੇਰੈਂਸੀ ਦੇ ਨਾਲ ਪਤਾ ਲੱਗੇ ਕਿ ਕਿੰਨੀਆਂ ਕੁ ਪੋਸਟਾਂ ਖਾਲੀ ਨੇ, ਕਿੰਨੇ ਕੁ ਕੈਂਡੀਡੇਟਸ ਜਿਹੜੇ ਨੇ ਹਾਲੇ ਪੈਂਡਿੰਗ ਨੇ, ਠੀਕ ਹੈ। ਤਾਂ ਬਿਲਕੁਲ ਤੁਹਾਡਾ ਸਾਰਿਆਂ ਦਾ ਨਾਮ ਆ ਜਾਣਾ, ਕਿਉਂਕਿ ਭਰਤੀ ਬਹੁਤ ਵੱਡੀ ਹੈ। ਸਿੱਧੀ ਗੱਲ ਤਾਂ ਤੁਸੀਂ ਇੱਥੇ ਇਹੀ ਦੇਖੋ ਕਿ 3493 ਦਾ ਸਿੱਧੀ ਪੋਸਟਾਂ ਹਾਲੇ ਖਾਲੀ ਨੇ। ਇਸ ਤੋਂ ਬਿਨਾਂ 23 ਚੋਣ ਭਰਤੀ ਦੇ ਵਿੱਚ ਵੀ ਹੋਣਗੀਆਂ। I think ਉਸ ਦੇ ਵਿੱਚ ਜੇ ਆਪਾਂ 1200 1300 ਵੱਧ ਤੋਂ ਵੱਧ ਮੰਨ ਕੇ ਚੱਲੀਏ, ਉਸ ਦੇ ਵਿੱਚ ਵੀ ਆਪਾਂ ਸਿਰਫ ਉਹਨਾਂ ਦੀ ਗੱਲ ਕਰ ਰਹੇ ਹਾਂ ਜਿਨ੍ਹਾਂ ਨੂੰ ਲੈਟਰ ਇਸ਼ੂ ਹੋਏ ਨੇ। ਉਸ ਦੇ ਵਿੱਚ ਆਪਾਂ ਉਹਨਾਂ ਦੀ ਗੱਲ ਨਹੀਂ ਕਰ ਰਹੇ ਜਿਹੜੇ ਜੁਆਇਨ ਨਹੀਂ ਕਰੇ ਹੈਗੇ, ਠੀਕ ਹੈ। ਤਾਂ ਤੁਸੀਂ ਉਸ ਦੇ ਵਿੱਚ ਵੀ ਦੇਖੋ ਕਿ ਕਿੰਨੀਆਂ ਪੋਸਟਾਂ ਖਾਲੀ ਹੋਣਗੀਆਂ। ਤਾਂ ਸਿਰਫ ਗੱਲ ਉਹੀ ਹੈ ਕਿ ਯੂਨਿਟੀ ਬਣਾ ਕੇ ਆਪਣਾ ਕੰਮ ਕਰਾਇਆ ਜਾ ਸਕਦਾ ਹੈ। ਭਰਤੀਆਂ ਦਾ ਡਿਪਾਰਟਮੈਂਟ ਵੱਲੋਂ ਕੰਮ ਕੀਤਾ ਜਾਵੇ ਤਾਂ ਤੁਸੀਂ ਦੇਖ ਲਓ ਵੀ 2-2 3-3 ਨੰਬਰ ਮਾਰਕਸ ਜਿਹੜੀ ਆ ਹਰੇਕ ਕੈਟਾਗਰੀ ਦੀ ਡਾਊਨ ਜਾਏਗੀ ਮੈਰਿਟ, ਠੀਕ ਹੈ, ਜੇ ਆਪਾਂ ਦੋਨਾਂ ਭਰਤੀਆਂ ਦੀ ਗੱਲ ਕਰੀਏ ਤਾਂ ਇਹ ਚੀਜ਼ ਤੁਸੀਂ ਧਿਆਨ ਦੇ ਵਿੱਚ ਰੱਖੋ। ਬਾਕੀ ਦੇਖੋ, ਗੱਲ ਯੂਨਿਟੀ ਦੀ ਹੈ ਇੱਥੇ, ਗੱਲ ਇਹ ਨਹੀਂ ਹੈਗੀ ਕਿ ਸਾਨੂੰ 5994 ਦੇ ਵਿੱਚ ਜੁਆਇਨ ਕੀਤੀ ਜਾਵੇ ਜਾਂ 23 ਚੋਣ ਦੇ ਵਿੱਚ ਜੁਆਇਨ ਕਰਾਇਆ ਜਾਵੇ। ਨਹੀਂ, ਇੱਥੇ ਸਿਰਫ ਸਾਰਿਆਂ ਨੂੰ, ਦੋਨੋਂ ਹੀ ਭਰਤੀ ਦੇ ਜਿੰਨੇ ਵੀ ਕੈਂਡੀਡੇਟਸ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਸਿਰਫ ਇੰਨੀ ਕੁ ਮੰਗ ਰੱਖਣੀ ਚਾਹੀਦੀ ਹੈ ਕਿ ਜਿਹੜੀਆਂ ਖਾਲੀ ਪੋਸਟਾਂ ਨੇ ਉਹਨੂੰ ਕੈਟਾਗਰੀ ਵਾਈਜ਼ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਫਿਲ ਕੀਤਾ ਜਾਵੇ, ਠੀਕ ਹੈ, ਕਿਉਂਕਿ ਦੋਨੋਂ ਹੀ ਭਰਤੀਆਂ ਹੋਰ ਕੈਂਡੀਡੇਟ ਇਕੱਠੇ ਹੋਣਗੇ ਤਾਂ ਡਿਪਾਰਟਮੈਂਟ ਵੱਲੋਂ ਛੇਤੀ ਜਿਹੜਾ ਹੈ ਕੰਮ ਦੇਖਣ ਨੂੰ ਮਿਲੇਗਾ। ਬਾਕੀ ਦੇਖੋ, ਇਹ ਭਰਤੀਆਂ ਕੰਪਲੀਟ ਤਾਂ ਹੋਣਗੀਆਂ ਹੀ ਹੋਣਗੀਆਂ, ਇੰਨੀ ਕੁ ਤਾਂ ਗੱਲ ਕਲੀਅਰ ਹੈ ਕਿ ਤੁਹਾਨੂੰ ਪਤਾ ਹੈ ਕਿ ਹੁਣ ਅੱਗੇ ਆਉਣ ਵਾਲਾ ਵੋਟਾਂ ਦਾ ਸਮਾਂ ਹੈ ਅਤੇ ਓਬਵੀਅਸ ਜਿਹੀ ਗੱਲ ਹੈ ਕਿ ਸਰਕਾਰ ਚਾਹੇਗੀ ਕਿ ਉਹ ਵੱਧ ਤੋਂ ਵੱਧ ਆਪਦਾ ਜਿਹੜਾ ਹੈ ਨੌਕਰੀਆਂ ਦੇ ਕੇ ਜਾਵੇ। ਤਾਂ ਇਹ ਜਿਹੜੀ ਪੈਂਡਿੰਗ ਪੋਸਟਾਂ ਨੇ, ਇਹ ਵੀ ਤੁਹਾਨੂੰ ਫਿਲਹਾਲ ਦੇ ਸਮੇਂ ਜਿਹੜੀਆਂ ਨੇ ਉਹ ਭਰਦੀਆਂ ਦਿਖ ਜਾਣਗੀਆਂ। ਲੇਕਿਨ ਗੱਲ ਉਹੀ ਹੈ ਕਿ ਇੰਨਾ ਟਾਈਮ ਵੇਟ ਹੀ ਕਿਉਂ ਕਰਨੀ ਜਦੋਂ ਕੰਮ ਅੱਜ 'ਚ ਹੋ ਸਕਦਾ ਹੈ, ਹੈ ਨਾ? ਤਾਂ ਸਾਰੇ ਕੈਂਡੀਡੇਟਸ ਜਿਹੜੇ ਨੇ ਯੂਨਿਟੀ ਬਣਾ ਕੇ ਡਿਪਾਰਟਮੈਂਟ ਨਾਲ ਕੰਟੈਕਟ ਕਰਕੇ ਆਪਣੀ ਯੂਨੀਅਨ ਦੇ ਥਰੂ ਜਾ ਕੇ ਆਪਣੀਆਂ ਲਿਸਟਾਂ ਜਾਰੀ ਕਰਵਾਓ, ਤਾਂ ਜੋ ਇਹ ਭਰਤੀ ਵੀ ਜਿਹੜੀ ਹੈ ਜਲਦੀ ਤੋਂ ਜਲਦੀ ਕੰਪਲੀਟ ਹੋਵੇ, ਕਿਉਂਕਿ ਪੋਸਟਾਂ ਬਹੁਤ ਖਾਲੀ ਨੇ। ਸਾਰੇ ਹੀ ਕੈਂਡੀਡੇਟਸ ਆਲਮੋਸਟ ਜਿਹੜੇ 2-2 3-3 ਨੰਬਰ ਕਰਕੇ ਡਾਊਨ ਬੈਠੇ ਨੇ, ਉਹਨਾਂ ਸਾਰਿਆਂ ਨੇ ਹੀ ਸਿਲੈਕਟ ਹੋ ਜਾਣਾ ਹੈ, ਠੀਕ ਹੈ ਜੀ। ਤਾਂ ਮਿਲਦੇ ਹਾਂ ਜੀ ਕਿਸੇ ਹੋਰ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.